ਅੰਬ ਦੀ ਖੇਤੀ ਦੇ ਵਿੱਚੋਂ ਘੱਟੋ ਘੱਟ ਤੁਸੀਂ ਦੂਜੇ ਸਾਲ ਦੇ ਵਿੱਚ ਸਟਾਰਟਿੰਗ ਦੇ ਵਿੱਚ ਜੇਕਰ ਤੁਸੀਂ 60 ਤੋਂ 70 ਰੁਪਏ ਕਿਲੋ ਦੇ ਹਿਸਾਬ ਨਾਲ ਵੇਚਦੇ ਹੋ ਇੱਕ ਬੂਟੇ ਦੇ ਫਲ ਨੂੰ 6000 ਰੁਪਏ ਦਾ ਇੱਕ ਬੂਟੇ ਦਾ ਫਲ ਤਰੇ ਜਾਂਦਾ ਹੈ ਹਨਾ 6000 ਦਾ ਤਾਂ 300 ਬੂਟਾ ਤਾਂ 2 ਲੱਖ ਰੁਪਏ ਦਾ 1 ਲੱਖ ਤੇ 80000 ਰੁਪਏ ਦਾ 2 ਸਾਲਾਂ ਦੇ ਵਿੱਚ ਮੁਨਾਫਾ ਲੈ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਭਰਾ ਕਹਿੰਦਾ ਵੀ 6 ਲੱਖ ਤੋਂ 12 ਲੱਖ ਰੁਪਈਆ ਵੀ ਹੋ ਜਾਂਦਾ ਹੈ ਨਾ ਤਾਂ ਗੰਡਿਆਂ ਦੀ ਜਿਵੇਂ ਹੁਣ ਪਿਆਜ਼ ਦੀ ਖੇਤੀ ਹੈ ਚਾਹੇ ਵਿੱਚ ਸਰ੍ਹੋਂ ਦੀ ਖੇਤੀ ਹੈ ਕੋਈ ਵੀ ਕਰ ਸਕਦੇ ਹੈ ਨਾ ਕੋਈ ਵੀ ਕਰ ਸਕਦਾ ਤੁਸੀਂ ਮੇਤਰੋ ਮਹਾਰਾਸ਼ਟਰ ਦੇ ਵਿੱਚ ਕਿਸਾਨ ਭਰਾ ਕੋਲੇ ਖੜੇ ਆ ਜਿਹੜੇ ਕੀ ਅੰਬਾਂ ਦੇ ਖੇਤੀ ਕਰਦੇ ਆ ਇਹ ਕੇਲਿਆਂ ਦੀ ਵੀ ਕਰਦੇ ਆ ਜਿਹੜੀ ਪਹਿਲੀ ਵੀਡੀਓ ਦੇਖੀ ਹੁਣ ਬਈ ਅੰਬਾਂ ਦੀ ਖੇਤੀ ਬਾਰੇ ਪੂਰੀ ਡਿਟੇਲ ਦਿੰਨੇ ਆ ਅੰਬਾਂ ਦੇ ਬੂਟੇ ਲੱਗੇ ਹੋਏ ਆ ਤੁਹਾਡੇ ਸਾਹਮਣੇ ਇਹਦੇ ਬਾਰੇ ਪੁੱਛਦੇ ਆ ਵੀ ਕਿੰਨੇ ਸਮੇਂ ਦੀ ਖੇਤੀ ਆ ਕਿੰਨਾ ਖਰਚਾ ਆ ਜਾਂਦਾ ਪੰਜਾਬ ਦੇ ਵਿੱਚ ਕੰਮ ਜਾਪ ਹੈ ਕਿ ਨਹੀਂ ਵੀਡੀਓ ਤੇ ਬਣੇ ਰਵੰਡ ਤੱਕ ਦੇਖਿਓ ਸ਼ੇਅਰ ਜਰੂਰ ਕਰ ਦਿਓ ਮੈਂ ਨਮਸਕਾਰ ਭਾਈ ਸਾਹਿਬ ਨਮਸਕਾਰ ਆਪਣਾ ਨਾਮ ਹੋਰ ਆਪਣਾ ਸਿਰਾਜ ਖਾ ਪਠਾਨ ਪਠਾਨ ਭਾਈ ਤੋ ਭਾਈ ਆਪਕਾ ਮਹਾਰਾਸ਼ਟਰ ਸੇ ਹੋ ਹਾਂ ਮਹਾਰਾਸ਼ਟਰ ਸੇ ਹਾਂ ਸਟੇਟ ਲੱਗਦਾ ਹੈ ਨਾ ਹਾਂ ਤੋ ਭਾਈ ਆਮ ਕੀ ਖੇਤੀ ਆਪਨੇ ਕਿਤਨੇ ਏਕੜ ਮੇ ਕੀ ਹੋਈ ਹੈ ਜੀ ਜੀ ਹਮਨੇ ਇਹ 1.5 ਏਕੜ ਮੇ ਕਰ ਰਹੇ ਹਾਂ ਅੱਛਾ ਤੋ ਕਬ ਸੇ ਕਰ ਰਹੇ ਹੋ ਇਹ ਹਮਨੇ 3 ਸਾਲ ਹੋ ਗਏ ਇਸਕੋ 3 ਸਾਲ ਹਾਂ ਭਾਈ ਇਸਕੇ ਨਾ ਸਟਾਰਟਿੰਗ ਸੇ ਬਤਾ ਦੋ कौन से सीजन में ये बूटा लगाना तो लगाए जुलाई में लगाना पड़ता है जुलाई में जुलाई में अच्छा तो जुलाई में लगा के कितने समय में तैयार हो जाता है जुलाई में लगाए तो ये हो जाएगा तुम्हारे आगे के साल जुलाई में तुम्हारे को ये चल हो जाएगा माल फल देने लग जाएगा हाँ, फल देने लग जाएगा लेकिन फल आप रख नहीं सकते इसका तोड़ना पड़ेगा तोड़ना बाकी बूटे की ग्रोथ ना रुक जाए ना ठीक है भाई भाई तो इसमें फिर खाद वगैरह कितनी डालते हो इसके अंदर खाद सिर्फ गोबर खाद डालेंगे अकेली गोबर खाद ਇੱਕ ਸਾਲ ਬਾਅਦ ਤੜਾਈ ਕਰਕੇ ਇਹਦੇ ਫਲ ਸਿੱਟਦੰਨੇ ਹਾਂ ਠੀਕ ਹੈ ਫਿਰ ਜਿਹੜਾ ਅਗਲਾ ਨੈਕਸਟ ਈਅਰ ਫਲ ਆਉਂਦਾ ਉਹ ਫਲ ਰੱਖेंगे ਵੇਚ ਦੇਗੇ ਬਿਲਕੁਲ ਵੇਚेंगे ਅੱਛਾ ਬਈ ਹਾਂ ਤਾਂ ਭਈ ਇੱਕ ਬੂਟਾ ਅੱਛੀ ਪੈਦਾਵਾਰ ਦੇ ਕਿੰਨਾ ਪੈਦਾਵਾਰ ਦੇਂਗਾ ਤਾਂ ਕਮ ਸੇ ਕਮ ਇਹ ਨਹੀਂ ਨਹੀਂ ਬੋਲੇ ਤਾਂ 80 ਸੇ 90 ਕਿਲੋ ਤੱਕ ਚਲਾ ਜਾਏਗਾ ਇੱਕ ਬੂਟਾ 80 ਤੋਂ 90 ਕਿਲੋ 90 ਕਿਲੋ ਤੱਕ ਦੋ ਸਾਲਾਂ ਤੱਕ ਦੋ ਸਾਲ ਤੱਕ ਅੱਛਾ ਤਾਂ 80 ਤੋਂ 90 ਕਿਲੋ ਕਿੰਨੇ ਬੂਟਿਆਂ ਦੇ ਕਿੱਲੇ ਦੇ ਵਿੱਚ ਬੂਟੇ बुट्टे समझो आप, आप उन लेंगे समझो तीन सौ तीन सौ बुट्टा लिया था हाँ कितने कामयाब हो गए अभी तक देखो इसके अभी दो बार तो हो गया इसका अच्छा हाँ गए वाले साल भी आपने लिए अभी ये साल भी ले लेंगे तो बेचते कहाँ पर उसे हिंगोली जिला हिंगोली जिला जिले हाँ। में मंडी में।, में मंडी में तो यदि आप सीधा बेचो तो रेट ज्यादा ना मिले सीधा बेचेंगे तो रेट कम मिलता है अच्छा हां बोली पे ज्यादा मिलता है ज्यादा बोली पे मिलता है अच्छा तो भाई कितना बोली पर रेट मिलता है इसको बोली पे अगर लेंगे तो बोली होगी इसकी 60 भी हो जाएगी 70 भी हो जाएगी 60 70 पे किलो किलो एक बूटे की पैदावार कितनी बताई 80 से 90 किलो 80 से 90 हां 9000 रुपए 6 60 70 पे किलो है हां 6 700 रुपए एक क्वार्टरला 6000 6000 रुपए का 6000 रुपए का मित्रों एक क्वार्टर हो जाता है एक बूटे तो हां 300 बूटा 300. तो भाई दो लाख रुपए तक अभी पहले साल से अगर तो अग बढ़ते -बढ़ते चलेगा ना ये साल समझे छिया साल उन्हें अच्छा, उसका अच्छा जितना ग्रोथ करेगा ये उतना ही माल आगे फेंकेगा एक प्याज की खेती की है ना हाँ तो भी प्याज की खेती की है जे अलग से मुनाफा है इसके बीच हाँ ਹਾਂ? ਹੌਣ ਇਹ ਲੱਗਸੇ ਮਨਾ ਪਾਇ। ਜੇ ਲੱਗਸੇ ਆ। ਮਿੱਤਰੋ ਅੰਬ ਦੀ ਖੇਤੀ ਦੇ ਵਿੱਚੋਂ ਘੱਟੋ ਘੱਟ ਤੁਸੀਂ ਦੂਜੇ ਸਾਲ ਦੇ ਵਿੱਚ ਸਟਾਰਟਿੰਗ ਦੇ ਵਿੱਚ ਜੇਕਰ ਤੁਸੀਂ 60 ਤੋਂ 70 ਰੁਪਏ ਕਿਲੋ ਦੇ ਹਿਸਾਬ ਨਾਲ ਵੇਚਦੇ ਹੋ ਇੱਕ ਬੂਟੇ ਦੇ ਫਲ ਨੂੰ 6000 ਰੁਪਏ ਦਾ ਇੱਕ ਬੂਟੇ ਦਾ ਫਲ ਤਰੇ ਜਾਂਦਾ ਹੈ। ਹੈਨਾ? ਹਾਂ। 6000 ਦਾ 300 ਬੂਟਾ ਤਾਂ 300 ਬੂਟਾ ਤਾਂ 2 ਲੱਖ ਰੁਪਏ ਦਾ 1 ਲੱਖ ਤੇ 80000 ਰੁਪਏ ਦਾ 2 ਸਾਲਾਂ ਦੇ ਵਿੱਚ ਮੁਨਾਫਾ ਲੈ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਭਰਾ ਕਹਿੰਦਾ ਵੀ 6 ਲੱਖ ਤੋਂ 12 ਲੱਖ ਰੁਪਈਆ ਵੀ ਹੋ ਜਾਂਦਾ ਹੈ ਨਾ ਤਾਂ ਗੰਡਿਆਂ ਦੀ ਜਿਵੇਂ ਹੁਣ ਪਿਆਜ਼ ਦੀ ਖੇਤੀ ਹੈ ਚਾਹੇ ਵਿੱਚ ਸਰ੍ਹੋਂ ਦੀ ਖੇਤੀ ਹੈ ਕੋਈ ਵੀ ਕਰ ਸਕਦੇ ਹੈ ਨਾ ਕੋਈ ਵੀ ਕਰ ਸਕਦਾ ਤਾਂ ਫਿਰ ਮਿੱਟੀ ਕਿਹੋ ਜਿਹੀ ਚਾਹੀਏ ਇਸ ਕੋ ਇਸ ਨੂੰ ਮਿੱਟੀ ਕਾਲੀ ਚਾਹੀਏ ਕਾਲੀ ਮਿੱਟੀ ਪੰਜਾਬ ਰੈਣਾ ਵਿੱਚ ਹੋ ਜਾਏਗਾ ਜੇ ਬੂਟਾ ਇਹ ਬੂਟਾ ਤਾਂ ਬਹੁਤ ਜ਼ੋਰ ਮੇ ਆਏਗਾ ਤੁਹਾਾਰ ਇਸ ਤੇ ਤਾਂ ਕੌਣ ਸੀ ਵੈਰੈਟੀ ਲਗਾਏ ਇਹ ਇਹ ਆਪਣੀ ਬੇਨੀਸ਼ਾ ਬੇਨੀਸ਼ਾ ਹਾਂ उधर भी अच्छी हो जाएगी। बहुत, बहुत। ठीक है। तो मौसम का नहीं पड़ता। है कोई तो? फर्क नहीं पड़ता इसको पानी मिलो ना मिलो इसको कोई प्रॉब्लम नहीं अच्छा हाँ ओके भाई, ओके। तो पानी इसको ट्यूबवेल का चाहिए नहर का इसको कौन सा भी चलेगा लेकिन एक ही बार चलेगा पानी ज्यादा नहीं चलेगा अभी मैं ये जो प्याज निकाल रहा है इसके अंदर जैसा कांधा निकालना चालू है अपना तो कांदे के लिए अपन इसको पानी दे दे रहे okay. इसको पानी की कोई जरूरत नहीं है जरूरत नहीं जरूरत नहीं है अभी ये उम्र में आगा इसका पानी की कोई इसको मिला भी तो ठीक है नहीं मिला भी तो ठीक है तो भी ठीक है तो भी ठीक है तुम्हारा को माल तो उतना ही दी अच्छा हाँ इसको पानी की कमी नहीं बाकी आपके ऐसे है ना मौसम अच्छा रहे मौसम पर भी डिपेंड रहता है ना मौसम पे खाली डिपेंड रहता है चलो मौसम अगर अच्छा रहेगा तो ये इसके टाइम पे मौसम अगर खराब आ गया तो इसमें अपन लॉस भी हो सकते अबर आ रहा अभी गर्मी चालू है ठीक है तो ये फुल जो रहता है इसका है वो ऐसी गिर जाती है ठीक है, है हाँ तो मौसम जैसा मिलेगा वैसा तुम आपको ग्रोथ मिलेगा ग्रोथ मिलेगा मुनाफा भी बढ़ेगा मुनाफा भी मिलेगा लोवे मित्रों ये सीएम अम्बादी खेती दी पूरी डिटेल आपके देती तो ਕੋਈ ਵੀ ਖੇਤੀ ਕਿਸਾਨ ਭਰਾ ਕਰਨਾ ਚਾਹੁੰਦਾ ਮੈਂ ਤਾਂ ਕਹਿਣਾ ਵੀ ਆਪਣੇ ਕਣ ਕਨਰਮੇ ਝੋਨਾ ਪੰਜਾਬ ਦੇ ਵਿੱਚ ਜਿਵੇਂ ਰਵਾਇਤੀ ਚੱਲੀ ਆਉਂਦੀ ਇਹਨੂੰ ਪਿੱਛੇ ਛੱਡ ਕੇ ਆਹ ਜਿਵੇਂ ਕੇਲਾ ਹੋ ਗਿਆ ਅੰਬ ਹੋ ਗਿਆ ਇਹ ਜਿਹੀਆਂ ਫਲਦਾਰ ਫਸਲਾਂ ਮੰਨੀ ਧਿਆਨ ਦੇ ਗਿਆ ਆਪਾਂ ਹਨਾ ਤਾਂ ਮੈਨੂੰ ਵੱਧ ਮਨਾ ਫਾ ਲੱਗਦਾ ਇਹ ਮਹਾਰਾਸ਼ਟਰ ਦੇ ਕਿਸਾਨ ਭਰਾਵਾਂ ਦਾ ਆਪਾਂ ਰਿਵਿਊ ਦਵਾਇਆ ਸੀਗਾ ਤੁਹਾਨੂੰ ਤਾਂ ਵੀਰ ਸਮਾਂ ਬਹੁਤ ਵਿਚਾਰੇ ਨੇ ਕੱਢਿਆ ਆਪਣੇ ਲਈ ਘਟੋ ਘਟ ਇੱਕ ਘੰਟਾ ਸਮਾਂ ਕੱਢਿਆ ਪਹਿਲਾਂ ਬਾਈ ਨੂੰ ਪੁੱਛਿਆ ਵੀ ਅਸੀਂ ਸ਼ੂਟ ਕਰ ਲਈਏ ਬਾਈ ਕਹਿੰਦਾ ਕਰ ਸਕਦੇ ਆ ਤਾਂ ਬਾਈ ਜੀ ਆਪਕਾ ਬਹੁਤ ਬਹੁਤ ਧੰਨ ਹੈ ਵੱਧ ਹੈ ਦਿਲੋਂ ਆਪਣੇ ਹੰਮੇ ਸਮਾਧੀਆ ਔਰ ਹਮਾਰੇ ਕਿਸਾਨ ਭਾਈਓ ਕੋ ਇਤਨੇ ਮੁਨਾਫੇ ਕੇ ਬਾਰੇ ਮੇਂ ਬਤਾਇਆ ਕਿਉਂਕਿ ਕਿਸਾਨ ਭਾਈ ਨਾ ਅਜਕਲ ਆਪਣਾ ਮੁਨਾਫਾ ਛਪਾਣੇ ਲੱਗਤਾ ਹੈ ਅਚੀ ਆਮਦਨ ਬਤਾਤਾ ਨਹੀਂ ਵੀ ਚ ਇਹ ਹੋਰ ਨਾ ਖੇਤੀ ਕਰ ਲੈ ਇਸ ਕੀ ਤੇ ਇਸ ਕੇ ਲਈ ਬੜਾ ਧੰਨਵਾਦ ਓਕੇ